Mulazam Khabar ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਪੰਜਾਬ ਸਰਕਾਰ ਵੱਲੋਂ ਇੱਕ pension ਦੇ ਰਿਗਾਰਡਿੰਗ letter ਇਸ਼ੂ ਕੀਤਾ ਗਿਆ ਹੈ। ਪੈਨਸ਼ਨਰਸ ਦੇ ਵਾਸਤੇ ਕਾਫੀ ਵੱਡੀ ਰਾਹਤ ਦੀ ਖਬਰ ਇਹ ਲੈਟਰ ਲੈ ਕੇ ਆਇਆ ਹੈ। ਇਸ ਲੈਟਰ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਰਿਕੁਐਸਟ ਜ਼ਰੂਰ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਸੀਂ ਕੋਈ ਕੰਮ ਦੀ ਵੀਡੀਓ ਮਿਸ ਨਾ ਕਰ ਦੋ। ਤਾਂ ਦੋਸਤੋ, ਲੈਟਰ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਗਵਰਨਮੈਂਟ ਆਫ ਪੰਜਾਬ ਵੱਲੋਂ ਇਹ ਫਾਈਨਾਂਸ ਡਿਪਾਰਟਮੈਂਟ ਵੱਲੋਂ ਲੈਟਰ ਇਸ਼ੂ ਕੀਤਾ ਗਿਆ ਹੈ ਤੇ ਸਾਰੇ pension ਡਿਸਬਰਸਿੰਗ ਬੈਂਕਸ ਨੇ ਜਿਹੜੇ, ਉਹਨਾਂ ਸਾਰੇ ਬੈਂਕਸ ਨੂੰ ਇਹ ਲੈਟਰ ਇਸ਼ੂ ਕੀਤਾ ਗਿਆ ਤੇ 29/8/2024 ਦਾ ਇਹ ਪੱਤਰ ਹੈ। ਦੋਸਤੋ, ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕੁਝ ਪੈਨਸ਼ਨਰਸ ਦੇ ਵੱਲੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਸ ਫਾਈਲ ਕੀਤੀਆਂ ਗਈਆਂ ਸੀ pension commutation ਨੂੰ ਲੈ ਕੇ। ਕਮਿਊਟਡ pension ਦੀ ਰਿਕਵਰੀ ਦਾ ਰੂਲ ਜਿਹੜਾ ਹੈਗਾ ਉਹ 15 ਸਾਲ ਦਾ ਹੈ, ਪਰ ਇਹਨਾਂ ਰਿਟ ਪਟੀਸ਼ਨਸ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਕਮਿਊਟਡ ਵੈਲਿਊ ਦੀ ਰਿਕਵਰੀ ਹੈ ਜਿਹੜੀ, ਉਸ ਦੇ ਟਾਈਮ ਪੀਰੀਅਡ ਨੂੰ ਘਟਾ ਕੇ 10 ਸਾਲ ਕੀਤਾ ਜਾਵੇ ਤੇ ਇਹਨਾਂ ਰਿਟ ਪਟੀਸ਼ਨਸ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਸਟੇ ਆਰਡਰ ਵੀ ਇਸ਼ੂ ਕੀਤੇ ਗਏ ਸੀ। ਤਾਂ ਇੱਥੇ ਦੋਸਤੋ, ਪੰਜਾਬ ਸਰਕਾਰ ਨੇ ਸਾਫ਼ ਕੀਤਾ ਹੈ ਕਿ 28 ਜੂਨ 2024 ਨੂੰ ਇੱਕ ਲੈਟਰ ਜਿਹੜਾ ਸੀ, ਉਹਦਾ ਨੰਬਰ ਇੱਥੇ ਮੈਂਸ਼ਨ ਕੀਤਾ ਹੋਇਆ, ਇਹ ਇਸ਼ੂ ਕੀਤਾ ਗਿਆ ਸੀ ਸਰਕਾਰ ਵੱਲੋਂ ਤੇ ਇਹਦੇ ਵਿੱਚ ਸਾਫ਼ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀ ਕਿ ਜਿਹੜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਇੰਟਰਿਮ ਆਰਡਰਸ ਨੇ, ਇਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਜਿਹੜੀ ਰਿਕਵਰੀ ਹੈ ਕਮਿਊਟਡ ਵੈਲਿਊ ਦੀ, ਉਹ ਪਟੀਸ਼ਨਰਸ ਦੀ pension ਦੇ ਉੱਪਰ ਜਿਹੜੀ ਰਿਕਵਰੀ ਹੋ ਰਹੀ ਹੈ, ਉਸ ਨੂੰ ਬੰਦ ਕੀਤਾ ਜਾਵੇ। ਤੇ ਅੱਗੇ ਦੋਸਤੋ, ਅੱਜ ਦੇ ਇਸ ਲੈਟਰ ਦੇ ਵਿੱਚ ਫਰਦਰ ਕੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਹ ਖੁਸ਼ਖਬਰੀ ਸਾਰੇ ਪੈਨਸ਼ਨਰਸ ਦੇ ਵਾਸਤੇ ਹੈ। ਇੱਥੇ ਦੋਸਤੋ ਦੱਸਿਆ ਗਿਆ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਚਾਹੁੰਦੀ ਹੈ ਕਿ ਅੱਗੇ ਹੋਰ ਇਸ ਮਾਮਲੇ ਦੇ ਵਿੱਚ ਲਿਟੀਗੇਸ਼ਨਸ ਜਿਹੜੇ ਨੇ ਉਹ ਨਾ ਵਧਣ, ਤਾਂ ਸਾਰੇ ਪੈਨਸ਼ਨਰਸ ਨੇ ਜਿਹੜੇ, ਸਟੇਟ ਦੇ ਸਾਰੇ ਪੈਨਸ਼ਨਰਸ ਜਿਨ੍ਹਾਂ ਦੀ ਰਿਟਾਇਰਮੈਂਟ ਨੂੰ 10 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਉਹਨਾਂ ਸਾਰੇ ਪੈਨਸ਼ਨਰਸ ਦੀ, ਇਨਕਲੂਡਿੰਗ ਪਟੀਸ਼ਨਰਸ, ਉਹਨਾਂ ਸਾਰੇ ਪੈਨਸ਼ਨਰਸ ਦੀ ਜਿਹੜੀ ਰਿਕਵਰੀ ਹੈ ਕਮਿਊਟਡ ਵੈਲਿਊ ਦੀ, pension ਦੀ ਕਮਿਊਟਡ ਵੈਲਿਊ ਦੀ ਜਿਹੜੀ ਰਿਕਵਰੀ ਹੈ, ਉਸ ਨੂੰ ਬੰਦ ਕਰਨ ਦੇ ਆਰਡਰ ਪੰਜਾਬ ਸਰਕਾਰ ਨੇ ਇਸ ਲੈਟਰ ਦੇ ਰਾਹੀਂ ਦਿੱਤੇ ਨੇ। ਜਦੋਂ ਤੱਕ ਸਟੇ ਆਰਡਰਸ ਜਿਹੜੇ ਨੇ ਉਹ ਵੇਕੇਟ ਨਹੀਂ ਹੋ ਜਾਂਦੇ, ਉਦੋਂ ਤੱਕ ਇਹਨਾਂ ਸਾਰੇ ਪੈਨਸ਼ਨਰਸ ਦੀ, ਜਿਨ੍ਹਾਂ ਦੀ ਰਿਟਾਇਰਮੈਂਟ ਨੂੰ 10 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਉਹਨਾਂ ਦੀ ਕਮਿਊਟਡ ਵੈਲਿਊ ਦੀ ਜਿਹੜੀ ਰਿਕਵਰੀ ਹੈ ਉਸ ਨੂੰ ਬੰਦ ਕਰਨ ਦੇ ਆਰਡਰ ਪੰਜਾਬ ਸਰਕਾਰ ਨੇ ਦੇ ਦਿੱਤੇ ਨੇ। ਤਾਂ ਇਹ ਵੱਡੀ ਰਾਹਤ ਦੀ ਖਬਰ ਹੈ ਸਾਰੇ ਪੈਨਸ਼ਨਰਸ ਵਾਸਤੇ। ਜਿਨ੍ਹਾਂ ਨੇ ਪਟੀਸ਼ਨਸ ਨਹੀਂ ਫਾਈਲ ਕੀਤੀਆਂ ਸੀ, ਉਹਨਾਂ ਵਾਸਤੇ ਵੀ ਪੰਜਾਬ ਸਰਕਾਰ ਨੇ ਇਹ ਆਰਡਰ ਕਰ ਦਿੱਤੇ ਨੇ। ਇਸ ਤੋਂ ਪਹਿਲਾਂ ਸਿਰਫ ਪਟੀਸ਼ਨਰਸ ਦੇ ਵਾਸਤੇ ਪੰਜਾਬ ਸਰਕਾਰ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਸੀ, ਪਰ ਹੁਣ ਸਾਰੇ ਪੈਨਸ਼ਨਰਸ ਦੀ ਜਿਹੜੀ pension ਦੀ ਰਿਕਵਰੀ ਹੈ ਉਸ ਦੇ ਉੱਪਰ ਵਿਰਾਮ ਲੱਗ ਚੁੱਕਿਆ ਹੈ। ਹਾਈ ਕੋਰਟ ਦੇ ਆਰਡਰ ਜਿਹੜੇ ਨੇ, ਉਹ ਪੰਜਾਬ ਦੇ ਸਾਰੇ ਪੈਨਸ਼ਨਰਸ ਦੇ ਲਈ ਰਾਹਤ ਦੀ ਖਬਰ ਲੈ ਕੇ ਆਏ ਨੇ ਤੇ ਇਸ ਤੋਂ ਬਾਅਦ ਹਾਈ ਕੋਰਟ ਫਰਦਰ ਕੀ ਫੈਸਲਾ ਲੈਂਦਾ ਹੈ, ਕਮਿਊਟਡ pension ਦੀ ਵੈਲਿਊ ਦੀ ਰਿਕਵਰੀ ਨੂੰ ਲੈ ਕੇ ਇਸ ਟਾਈਮ ਪੀਰੀਅਡ ਨੂੰ ਘਟਾਇਆ ਜਾਂਦਾ ਹੈ ਕਿ ਨਹੀਂ, ਸਾਡੀ ਨਜ਼ਰ ਬਰਾਬਰ ਬਣੀ ਰਹੂਗੀ ਇਸ ਦੇ ਉੱਪਰ। ਜੇ ਕੋਈ ਵੀ ਨਵਾਂ ਫੈਸਲਾ ਆਉਂਦਾ ਹੈ ਪੰਜਾਬ ਸਰਕਾਰ ਵੱਲੋਂ ਜਾਂ ਹਾਈ ਕੋਰਟ ਵੱਲੋਂ, ਤਾਂ ਅਸੀਂ ਤੁਹਾਡੇ ਤੱਕ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਇੱਕ ਵਾਰੀ ਫਿਰ ਤੋਂ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਦਿਓ ਇਜਾਜ਼ਤ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ।